ਆਉਣ ਵਾਲੀਆਂ ਲੋਕ ਸਭਾ ਚੋਣਾਂ ਦਾ ਸਮਾਂ ਜਿਵੇਂ-ਜਿਵੇਂ ਨਜ਼ਦੀਕ ਆ ਰਿਹਾ ਹੈ, ਉਸ ਦੇ ਨਾਲ ਹੀ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ-ਆਪਣੇ ਉਮੀਦਵਾਰ ਖੜੇ ਕਰਨ ਦੀ ਵਿਉਂਤਬੰਦੀ ਕੀਤੀ ਜਾ ਰਹੀ ਹੈ। ਉਧਰ ਜ਼ਿਲ੍ਹਾ ਫਿਰੋਜ਼ਪੁਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਕਿਸੇ ਟਕਸਾਲੀ ਕਾਂਗਰਸੀ ਨੂੰ ਲੋਕ ਸਭਾ ਦੀ ਸੀਟ ਦੇਣ ਦੀ ਮੰਗ ਕੀਤੀ ਹੈ। ਹਲਕਾ ਜਲਾਲਾਬਾਦ ਦੀ ਮੰਡੀ ਰੋੜਾਂਵਾਲੀ ਵਿਖੇ ਅੱਜ ਇਕੱਠੇ ਹੋਏ ਕਾਂਗਰਸੀ ਵਰਕਰਾਂ ਨੇ ਕਾਂਗਰਸ ਹਾਈ ਕਮਾਂਡ ਤੋਂ ਮੰਗ ਕੀਤੀ ਹੈ ਕਿ ਕਿਸੇ ਵੀ ਟਕਸਾਲੀ ਕਾਂਗਰਸੀ ਆਗੂ ਨੂੰ ਲੋਕ ਸਭਾ ਤੋਂ ਉਮੀਦਵਾਰ ਐਲਾਨਿਆ ਜਾਵੇ। ਕਾਂਗਰਸੀ ਵਰਕਰਾਂ ਨੇ ਕਿਹਾ ਕਿ ਚਾਹੇ ਕੋਈ ਵੀ ਚਿਹਰਾ ਨਵਾਂ ਪਾਰਟੀ ਵਿੱਚ ਸ਼ਾਮਲ ਹੁੰਦਾ ਹੈ, ਪਹਿਲਾਂ ਉਸ ਨੂੰ ਕਈ ਸਾਲ ਪਾਰਟੀ ਵਿੱਚ ਵਰਕ ਕਰਨ ਦਾ ਮੌਕਾ ਦਿੱਤਾ ਜਾਵੇ ਅਤੇ ਉਸ ਤੋਂ ਬਾਅਦ ਹੀ ਉਸ ਨੂੰ ਕਿਸੇ ਵੀ ਤਰ੍ਹਾਂ ਦੀ ਟਿਕਟ ਦਿੱਤੀ ਜਾਵੇ।
ਮੈਂ ਹਲਕਾ ਜਲਾਲਾਬਾਦ ਤੋਂ ਹਰਪਾਲ ਸਿੰਘ। ਮੈਂ ਹਾਈ ਕਮਾਂਡ ਤੋਂ ਡਿਮਾਂਡ ਔਰ ਮੰਗ ਕਰਦਾ ਕਿ ਹਲਕਾ ਫਿਰੋਜ਼ਪੁਰ ਦੇ ਵਿੱਚ ਜੋ ਇਸ ਵਾਰੀ ਪਾਰਲੀਮੈਂਟ ਦੇ ਇਲੈਕਸ਼ਨ ਵਾਸਤੇ ਉਮੀਦਵਾਰ ਦੇਣਾ ਹੈ, ਉਹ ਕਿਸੇ ਟਕਸਾਲੀ ਤੇ ਮਿਹਨਤੀ ਤੇ ਜੋ ਕਿ ਹਲਕੇ ਦੇ ਵਿੱਚ ਗੁਜ਼ਰਦਾ ਹੈ, ਉਸ ਬੰਦੇ ਨੂੰ ਹੀ ਟਿਕਟ ਦਿੱਤੀ ਜਾਵੇ, ਜੋ ਕਿ ਨਵੇਂ ਚਿਹਰੇ ਜਾਂ ਪਾਰਟੀ ਵਿੱਚ ਨਵੇਂ ਜੁਆਇਨ ਕੀਤੇ ਲੀਡਰਾਂ ਨੂੰ ਓਨਲੀ ਵਰਕਰ ਹੀ ਕੰਮ ਕਰਨ, ਤਿੰਨ ਸਾਲ ਲਈ ਕੰਮ ਕੀਤਾ ਜਾ ਕਰਨ ਉਹ, ਉਸ ਤੋਂ ਬਾਅਦ ਆਉਣ ਵਾਲੇ ਇਲੈਕਸ਼ਨਾਂ 'ਚ ਉਹਨਾਂ ਬੰਦਿਆਂ ਨੂੰ ਕਿਤੇ ਸੈੱਟ ਕੀਤਾ ਜਾਵੇ। ਅਸੀਂ ਚਾਹੁੰਦੇ ਹਾਂ ਕਿ ਸਾਡੇ ਹਲਕੇ ਦੇ ਵਿੱਚੋਂ ਹੀ ਚੰਗੇ ਮਿਹਨਤੀ ਤੇ ਨਿਧੜਕ ਲੀਡਰ ਜੋ ਕਿ ਉਹਨਾਂ ਨੂੰ ਹੀ ਟਿਕਟ ਦੇ ਕੇ ਹਾਈ ਕਮਾਂਡ ਇਸ ਦੇ ਫਿਰੋਜ਼ਪੁਰ ਲਈ ਭੇਜੇ।
ਦੋ ਹਜ਼ਾਰ ਉੱਨੀ ਵਾਲਾ ਜੋ ਇਲੈਕਸ਼ਨ ਪਾਰਲੀਮੈਂਟ ਦਾ ਆ ਰਿਹਾ ਹੈ, ਅਸੀਂ ਚਾਹੁੰਦੇ ਹਾਂ ਵੀ ਜਿਹੜੀ ਸਰਕਾਰ ਹੈ ਸੈਂਟਰ 'ਚੋਂ ਕਾਂਗਰਸ ਦੀ ਬਣੇ, ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣੇ ਅਤੇ ਅਸੀਂ ਪਾਰਟੀ ਕੋਲੋਂ ਪੂਰਨ ਜੋ ਮੰਗ ਕਰਨੇ ਆ ਜਿਹੜੇ ਟਕਸਾਲੀ ਕਾਂਗਰਸੀ ਨੇ ਉਹਨਾਂ 'ਚੋਂ ਟਿਕਟ ਦਿੱਤੀ ਜਾਵੇ, ਤਾਂ ਜੋ ਅਸੀਂ ਵੱਧ ਤੋਂ ਵੱਧ ਸਾਰੇ ਵਰਕਰ ਜ਼ੋਰ ਲਾ ਕੇ ਵੱਧ ਤੋਂ ਵੱਧ ਉਹਨਾਂ ਨੂੰ ਵੋਟਾਂ ਪਵਾ ਕੇ ਚੰਗੀ ਲੀਡ 'ਤੇ ਜਿਤਾ ਸਕੀਏ। ਬਾਕੀ ਜੋ ਦੂਸਰੀਆਂ ਪਾਰਟੀਆਂ ਤੋਂ ਹੀ ਆ ਕੇ ਇੱਧਰ ਸ਼ਾਮਲ ਹੋਏ ਨੇ, ਸਰਦਾਰ ਸ਼ੇਰ ਸਿੰਘ ਘੁਬਾਇਆ, ਉਹਨਾਂ ਨੂੰ ਵੀ ਅਸੀਂ ਪਾਰਟੀ 'ਚ ਜੀ ਆਇਆਂ ਕਹਿੰਦੇ ਹਾਂ, ਪਰ ਅਸੀਂ ਇਹ ਮੰਗ ਕਰਨੇ ਹਾਂ ਵੀ ਪਾਰਟੀ ਦੇ ਵਿੱਚ ਟਿਕਟ ਜਿਹੜੀ ਉਹ ਟਕਸਾਲੀ ਕਾਂਗਰਸੀ ਨੂੰ ਦਿੱਤੀ ਜਾਵੇ, ਜਿਨ੍ਹਾਂ ਨੇ ਪਹਿਲਾਂ ਸੇਵਾ ਕੀਤੀ ਹੈ। ਚਲੋ ਇਹ ਵੀ ਸੇਵਾ ਕਰਨ ਆਪਦੀ, ਇਹਨਾਂ ਨੂੰ ਵੀ ਬਾਅਦ 'ਚ ਮੌਕਾ ਦਿੱਤਾ ਜਾਵੇ।
ਅੱਜ ਦੋ ਹਜ਼ਾਰ ਉੱਨੀ ਦੀ ਪਾਰਲੀਮੈਂਟ ਚੋਣਾਂ ਦਾ ਜਿਹੜਾ ਸਮਾਂ ਬਿਲਕੁਲ ਨਜ਼ਦੀਕ ਆ ਚੁੱਕਿਆ, ਕਿਸੇ ਵੀ ਵੇਲੇ ਚੋਣਾਂ ਦੀ ਤਿਥੀਆਂ ਦਾ ਐਲਾਨ ਹੋ ਸਕਦਾ ਹੈ। ਮੈਂ ਮੰਡੀ ਰੋੜਾਂ ਵਾਲੀ ਦਾ ਸਰਪੰਚ ਹੋਣ ਦੇ ਨਾਤੇ ਅਤੇ ਕਾਂਗਰਸ ਪਾਰਟੀ ਦਾ ਸੱਚਾ ਸਿਪਾਹੀ ਤੇ ਵਫਾਦਾਰ ਹੋਣ ਨਾਤੇ ਮੈਂ ਖਾਸ ਕਰਕੇ ਜ਼ਿਲ੍ਹੇ ਫਿਰੋਜ਼ਪੁਰ ਦੀ ਅਗਰ ਗੱਲ ਕਰਾਂ ਤੇ ਪਾਰਟੀ ਨੂੰ ਮੇਰੀ ਬੇਨਤੀ ਵੀ ਹੈ ਕਿ ਪਾਰਲੀਮੈਂਟ ਦੀ ਟਿਕਟ ਜਿਹੜੀ ਖਾਸ ਕਰਕੇ ਜ਼ਿਲ੍ਹੇ ਫਿਰੋਜ਼ਪੁਰ ਦੀ ਕਾਂਗਰਸ ਪਾਰਟੀ ਦੇ ਜਿਹੜੇ ਟਕਸਾਲੀ ਕਾਂਗਰਸੀ ਨੇ ਜਾਂ ਪੁਰਾਣੇ ਸਮੇਂ ਤੋਂ ਜਿਹੜੇ ਪਾਰਟੀ ਦੇ ਪ੍ਰਤੀ ਵਫਾਦਾਰੀ ਨਿਭਾ ਰਹੇ ਜਾਂ ਪਾਰਟੀ ਦੇ ਪ੍ਰਤੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਟਿਕਟ ਦਿੱਤੀ ਜਾਵੇ। ਅਗਰ ਟਕਸਾਲੀ ਕਾਂਗਰਸੀ ਜਾਂ ਪੁਰਾਣੇ ਸੇਵਾਦਾਰਾਂ ਤੋਂ ਬਿਨਾਂ ਅਗਰ ਪਾਰਟੀ ਕਿਸੇ ਨੂੰ ਟਿਕਟ ਦਿੰਦੀ ਹੈ ਤਾਂ ਥੋੜ੍ਹਾ ਬਹੁਤਾ ਉਹਦੇ ਵਿੱਚ ਪਾਰਟੀ ਨੂੰ ਨੁਕਸਾਨ ਹੋ ਸਕਦਾ ਹੈ, ਭਵਿੱਖ ਵਿੱਚ ਨਤੀਜੇ ਵੀ ਬਦਲ ਸਕਦੇ ਨੇ। ਸੋ ਇਸ ਲਈ ਸਾਡੇ ਵੱਲੋਂ ਪਾਰਟੀ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿਹੜੀ ਟਿਕਟ ਦੇਣ ਲੱਗਿਆਂ ਕਾਂਗਰਸ ਪਾਰਟੀ ਵੱਲੋਂ ਇਹ ਵਿਚਾਰਿਆ ਜਾਵੇ ਵੀ ਟਿਕਟ ਦਾ ਸਹੀ ਹੱਕਦਾਰ ਕੌਣ ਹੈ। ਬਹੁਤ ਬਹੁਤ ਧੰਨਵਾਦ ਜੀ।
ਸਟਾਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਹਲੀਮ ਵਾਲਾ, ਰੋੜਾਂ ਵਾਲੀ ਮੰਡੀ, ਬਲਾਕ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ ਤੋਂ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਵਰਕਰ ਬੋਲ ਰਹੇ ਹਾਂ ਅਤੇ ਬੇਨਤੀ ਇਹ ਕਰਦੇ ਹਾਂ ਕਿ ਹਾਈ ਕਮਾਂਡ ਨੂੰ, ਰਾਹੁਲ ਗਾਂਧੀ ਜੀ ਅਤੇ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਵੱਲੋਂ ਕਿ ਜੋ ਇੱਥੇ ਟਕਸਾਲੀ ਆਗੂ ਫਿਰੋਜ਼ਪੁਰ ਜ਼ਿਲ੍ਹਾ ਤੋਂ ਕਾਂਗਰਸ ਪਾਰਟੀ ਨੇ ਟਿਕਟ ਦੇਣੀ ਹੈ, ਉਹ ਪਹਿਲ ਟਕਸਾਲੀ ਆਗੂ ਨੂੰ ਦਿੱਤੀ ਜਾਵੇ, ਤਾਂ ਕਿ ਲੋਕਾਂ ਦਾ ਜਿਹੜਾ ਜੋ ਵਰਕਰਾਂ ਦਾ ਮਨੋਬਲ ਜਿਹੜਾ ਵੀ ਉਹ ਬਣਿਆ ਰਹੇ ਅਤੇ ਹਰ ਵਰਕਰ ਜਿਹੜਾ ਉਹ ਆਪਣੇ ਤਰੀਕੇ ਦੇ ਨਾਲ ਪਾਰਟੀ ਦੀ ਸੇਵਾ ਕਰਦਾ ਰਹੇ। ਅਤੇ ਬਸ ਇਹੀ ਸਾਡੀ ਬੇਨਤੀ ਹੈ ਕਿ ਜੋ ਪਾਰਟੀ ਵਰਕਰ ਦੀ ਜਿਹੜੀ ਪਹਿਲ ਦਿੱਤੀ ਜਾਵੇ। ਅਸੀਂ ਇਹ ਜੋ ਇੱਥੇ ਆਪਣੇ ਸਰਦਾਰ ਸ਼ੇਰ ਸਿੰਘ ਜੀ ਘੁਬਾਇਆ ਸਾਹਿਬ ਪਾਰਟੀ ਵਿੱਚ ਸ਼ਾਮਲ ਹੋਏ ਹੈ, ਉਹਨਾਂ ਨੂੰ ਆਪਣੇ ਇੱਥੇ ਸ਼ਾਮਲ ਹੋਏ ਹੈ ਪਾਰਟੀ ਦੇ ਵਿੱਚ, ਉਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ ਕਿ ਬਹੁਤ ਵਧੀਆ ਕੀਤਾ ਉਹਨਾਂ ਨੇ, ਇੱਕ ਬਹੁਤ ਵਧੀਆ ਸੋਚ ਲੈਂਦੀ ਹੈ ਕਿ ਕਾਂਗਰਸ ਪਾਰਟੀ ਦੀ ਉਹਨਾਂ ਨੇ ਸੇਵਾ ਕਰਨੀ ਹੈ। ਅਤੇ ਇਹੀ ਬੇਨਤੀ ਕਰਾਂਗੇ ਕਿ ਜੋ ਇੱਥੇ ਟਕਸਾਲੀ ਆਗੂ ਜੋ ਵੀ ਹੈ, ਉਹਨੂੰ ਟਿਕਟ ਦਿੱਤੀ ਜਾਵੇ। ਇੰਨਾ ਕਹਿੰਦੇ ਹੋਏ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।